ਨਮਸਤੇ ਜੀ, ਮੇਰਾ ਨਾਮ ਹੈ ਆਰਿਸ਼। ਮੁਕਤਸਰ ਵਿੱਚ ਸੁਣਿਆ ਪਟਾਕਿਆਂ ਦੀ ਇੱਕ ਫੈਕਟਰੀ ਵਿੱਚ, ਗੈਰ ਕਾਨੂੰਨੀ ਫੈਕਟਰੀ ਵਿੱਚ ਧਮਾਕਾ ਹੋਇਆ। ਘੱਟੋ ਘੱਟ ਪੰਜ ਲੋਕ ਮਰ ਗਏ ਨੇ, ਕਈ ਜ਼ਖਮੀ ਨੇ। ਇਹ ਖਬਰ ਉਂਝ ਤਾਂ ਰੋਜ਼ਾਨਾ ਦੀਆਂ ਦੁਰਘਟਨਾਵਾਂ ਵਿੱਚੋਂ ਇੱਕ ਜਾਪਦੀ ਹੈ, ਦੁੱਖ ਤਾਂ ਹੁੰਦਾ ਹੀ ਹੈ, ਪਰ ਕੱਲ੍ਹ ਹੋਰ ਖਬਰਾਂ ਆ ਜਾਣਗੀਆਂ, ਪਰਸੋਂ ਹੋਰ, ਤੇ ਇਸੇ ਤਰ੍ਹਾਂ ਇਹ ਮਾਰੇ ਗਏ ਲੋਕ ਉਹਨਾਂ ਦੇ ਪਰਿਵਾਰਾਂ ਲਈ, ਬੱਚਿਆਂ ਲਈ ਭਾਵੇਂ ਅਸਮਾਨ ਵਿੱਚ ਤਾਰੇ ਬਣ ਜਾਣਗੇ, ਪਰ ਸਾਡੇ ਤੁਹਾਡੇ ਲਈ ਇਹ ਅੰਕੜਾ ਬਣ ਕੇ ਰਹਿ ਜਾਣਗੇ। ਜਦੋਂ ਤੱਕ ਗੱਲ ਨੂੰ ਪਹਿਲਾਂ ਹੋਏ ਅਜਿਹੇ ਹਾਦਸਿਆਂ ਨਾਲ ਜੋੜ ਕੇ ਪੂਰੇ ਪਰਿਪੇਖ, ਪੂਰੇ ਹਵਾਲੇ ਵਿੱਚ ਨਾ ਵੇਖਿਆ ਜਾਵੇ, ਗੱਲ ਵੀ ਸੁਆਹ ਹੋ ਜਾਵੇਗੀ। ਇਹਨਾਂ ਵਿੱਚੋਂ ਇੱਕ ਵੱਡਾ ਹਾਦਸਾ ਛੇ ਸਾਲ ਪਹਿਲਾਂ ਹੋਇਆ ਸੀ, ਜਿਹੜਾ ਮੈਨੂੰ ਯਾਦ ਆਇਆ। ਮੁਕਤਸਰ ਤੋਂ ਦੋ ਸੌ ਕਿਲੋਮੀਟਰ ਦੂਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਸਬਾ ਹੈ ਬਟਾਲਾ, ਉੱਥੇ ਤੇਈ ਬੰਦੇ ਮਾਰੇ ਗਏ ਸਨ, ਚਾਲੀ ਫੱਟੜ ਹੋਏ ਸਨ। ਤਿੰਨ ਮੰਜ਼ਲੀ ਇਮਾਰਤ ਵਿੱਚ ਪਟਾਕੇ ਬਣਾਉਣ ਦਾ ਇੰਨਾ ਕੁ ਪਦਾਰਥ ਪਿਆ ਸੀ ਕਿ ਪੂਰੀ ਬਿਲਡਿੰਗ ਢਹਿ ਗਈ। ਸਮਝੋ ਕਿੰਨਾ ਪਦਾਰਥ ਹੋਵੇਗਾ, ਕਿੰਨੇ ਕੈਮੀਕਲ ਹੋਣਗੇ। ਇਸ ਗੈਰ ਕਾਨੂੰਨੀ ਫੈਕਟਰੀ ਦਾ ਮਾਲਕ ਪਰਿਵਾਰ, ਚਾਰ ਭਰਾਵਾਂ ਦੀ ਜੁਆਇੰਟ ਫੈਮਿਲੀ, ਇਹਦੇ ਦਸ ਜਣੇ ਖੁਦ ਇਸ ਵਿੱਚ ਮਰ ਗਏ ਸਨ। ਲਾਗੇ ਬਣਾਇਆ ਹੋਇਆ ਨਵਾਂ ਇਹਨਾਂ ਦਾ ਘਰ ਸੀ, ਜਿੱਥੇ ਪਲਸਤਰ ਹੋਇਆ ਸੀ ਪਰ ਅਜੇ ਪੇਂਟ ਨਹੀਂ ਸੀ ਕਰਾਇਆ, ਉਹ ਵੀ ਢਹਿ ਗਿਆ ਸੀ। ਨਾਲ ਲੱਗਦੀਆਂ ਕਈ ਦੁਕਾਨਾਂ ਦੇ ਲੈਂਟਰ ਡਿੱਗ ਪਏ ਸਨ। ਨੇੜੇ ਦੇ ਇੱਕ ਸਕੂਲ ਵਿੱਚ ਛੁੱਟੀ ਕੁਝ ਸਮਾਂ ਪਹਿਲਾਂ ਹੋ ਚੁੱਕੀ ਸੀ, ਨਹੀਂ ਤਾਂ ਹਾਦਸਾ ਇਸ ਤੋਂ ਵੀ ਭਿਆਨਕ ਹੋ ਸਕਦਾ ਸੀ। ਇੱਕ ਗੁਰਦੁਆਰਾ ਵੀ ਨੇੜੇ ਹੀ ਹੈ। ਪਰ ਫਿਰ ਹੋਇਆ ਕੀ? ਉਸ ਫੈਕਟਰੀ ਮਾਲਕ ਦੇ ਪਰਿਵਾਰ ਦੇ ਇੱਕ ਬਚੇ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਅਖੇ ਇਹਨਾਂ ਨੇ ਪਰਮਿਟ ਨਹੀਂ ਲਿਆ ਸੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਜਿਹਨੇ ਕਿਹਾ ਸੀ ਕਿ ਕਿਸੇ ਨੂੰ ਛੱਡਿਆ ਨਹੀਂ ਜਾਵੇਗਾ। ਇੱਕ ਜਾਂਚ ਕਮੇਟੀ ਬਣਾਈ ਸੀ, ਜਿਸ ਦੀ ਰਿਪੋਰਟ ਦਾ ਕੁਝ ਅਤਾ ਪਤਾ ਨਹੀਂ ਲੱਗਦਾ। ਦੋ ਕੁ ਕਲੈਰੀਕਲ ਲੈਵਲ ਦੇ ਬੰਦੇ ਕੁਝ ਸਮੇਂ ਲਈ ਸਸਪੈਂਡ ਕੀਤੇ ਗਏ ਸਨ, ਦੋ ਸੀ ਜਾਂ ਤਿੰਨ ਸੀ। ਮਾਮਲਾ ਹੁਣ ਵੀ ਪਰਿਵਾਰ ਦੇ ਬਚੇ ਜੀ ਖਿਲਾਫ ਹੈ, ਚੱਲ ਰਿਹਾ ਹੈ। ਸਰਕਾਰ ਨੇ ਸ਼ਾਇਦ ਮੰਨ ਲਿਆ। ਐਡੀ ਵੱਡੀ ਇਮਾਰਤ ਰਾਤੋਂ ਰਾਤ ਆਪਣੇ ਆਪ ਉੱਗ ਆਈ ਸੀ। ਵੈਸੇ ਮੁਹੱਲੇ ਵਾਲੇ ਇਸ ਬਾਰੇ ਸ਼ਿਕਾਇਤ ਕਰਦੇ ਰਹਿੰਦੇ ਸਨ। ਦੋ ਹਜ਼ਾਰ ਉੱਨੀ ਦੇ ਹਾਦਸੇ ਤੋਂ ਦੋ ਸਾਲ ਪਹਿਲਾਂ ਵੀ ਇਸੇ ਫੈਕਟਰੀ ਵਿੱਚ ਬਲਾਸਟ ਹੋਇਆ ਸੀ। ਇੱਕ ਵਰਕਰ ਦੀ ਮੌਤ ਵੀ ਹੋ ਗਈ ਸੀ। ਉਸ ਵੇਲੇ ਮੁਹੱਲੇ ਵਾਲੇ ਤੇ ਫੈਕਟਰੀ ਮਾਲਕਾਂ ਦਾ ਇੱਕ ਰਾਜ਼ੀਨਾਮਾ ਹੋਇਆ ਕਿ ਫੈਕਟਰੀ ਨੂੰ ਸ਼ਿਫਟ ਕੀਤਾ ਜਾਵੇਗਾ। ਹੁਣ ਜਦੋਂ ਮੁਕਤਸਰ ਵਿੱਚ ਸੇਮ ਹਾਦਸਾ ਹੋਇਆ ਤਾਂ ਹੀ ਪ੍ਰਸ਼ਾਸਨ ਨੂੰ ਪਤਾ ਲੱਗਿਆ ਨਾ ਕਿ ਇੱਥੇ ਫੈਕਟਰੀ ਵੀ ਸੀ, ਗੈਰ ਕਾਨੂੰਨੀ ਵੀ ਹੈ। ਡੀਸੀ ਸਾਹਿਬ ਨੇ ਬਿਆਨ ਦੇ ਦਿੱਤਾ ਹੈ ਕਿ ਅਜਿਹੀ ਫੈਕਟਰੀ ਲਾਉਣ ਲਈ ਐਕਸਪਲੋਸਿਵਸ ਰੂਲਸ ਦੋ ਹਜ਼ਾਰ ਅੱਠ ਤਹਿਤ ਇਸ ਦੇ ਮਾਲਕ ਨੇ ਦਰਖਾਸਤ ਦਿੱਤੀ ਹੋਈ ਸੀ, ਪਰ ਕਈ ਅਦਾਰਿਆਂ ਦੀਆਂ ਪਰਮਿਸ਼ਨਾਂ ਰਲਾ ਕੇ ਪਰਮਿਸ਼ਨ ਬਣਦੀ ਹੈ, ਉਹ ਪੈਂਡਿੰਗ ਸਨ, ਅਜੇ ਪੂਰੀ ਪਰਮਿਸ਼ਨ ਨਹੀਂ ਸੀ ਮਿਲੀ। ਪਟਾਕੇ ਬਣਾਉਣ ਵਾਲਿਆਂ ਨੂੰ, ਬਿਹਾਰ ਯੂਪੀ ਤੋਂ ਇੱਥੇ ਆ ਕੇ ਕੰਮ ਕਰਨ ਵਾਲਿਆਂ ਨੂੰ, ਪਟਾਕਿਆਂ ਦੇ ਦੁਕਾਨਦਾਰਾਂ ਨੂੰ ਪਤਾ ਸੀ ਕਿ ਇੱਥੇ ਪਟਾਕੇ ਬਣਦੇ ਨੇ। ਜਿਵੇਂ ਬਟਾਲੇ ਸ਼ਹਿਰ ਦੇ ਵਿੱਚ ਚਲਦੀ ਕਈ ਦਹਾਕੇ ਪੁਰਾਣੀ ਫੈਕਟਰੀ ਉਂਝ ਇਸ ਏਰੀਏ ਦਾ ਇੱਕ ਲੈਂਡਮਾਰਕ ਸੀ, ਪਰ ਬਟਾਲੇ ਦੀ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਪ੍ਰਦੂਸ਼ਣ ਬੋਰਡ ਨੂੰ, ਫਾਇਰ ਬ੍ਰਿਗੇਡ ਨੂੰ ਇਸ ਬਾਰੇ ਉਸੇ ਦਿਨ ਪਤਾ ਲੱਗਾ ਜਦੋਂ ਬਿਲਡਿੰਗ ਢਹਿ ਗਈ, ਬੰਦੇ ਅੰਕੜੇ ਬਣ ਗਏ।
ਉਦੋਂ ਕਹਿੰਦੇ ਸੀ ਫੈਕਟਰੀ ਮਾਲਕਾਂ ਦਾ ਭਾਵੇਂ ਰੂਲਿੰਗ ਪਾਰਟੀ ਨਾਲ ਰਿਸ਼ਤਾ ਹੈ, ਕਾਰਵਾਈ ਹੋਵੇਗੀ। ਹੁਣ ਵੀ ਇਹੀ ਕਹਿ ਰਹੇ ਨੇ, ਪਾਰਟੀ ਬਦਲ ਗਈ ਹੈ। ਦੋ ਹਜ਼ਾਰ ਉੱਨੀ ਵਿੱਚ ਵੀ ਸਰਕਾਰ ਨੇ ਕਿਹਾ ਸੀ ਅਜਿਹੀਆਂ ਫੈਕਟਰੀਜ਼ ਬੰਦ ਕਰਵਾ ਦਿਆਂਗੇ। ਹੁਣ ਵੀ ਇਹੀ ਕਿਹਾ ਜਾਵੇਗਾ, ਹੋ ਸਕਦਾ ਹੁਣ ਤੱਕ ਕਹਿ ਵੀ ਦਿੱਤਾ ਹੋਵੇ। ਭਗਵੰਤ ਮਾਨ ਉਦੋਂ ਮੁੱਖ ਮੰਤਰੀ ਬਣੇ ਨਹੀਂ ਸਨ, ਕੋਸ਼ਿਸ਼ ਵਿੱਚ ਸਨ, ਬਟਾਲੇ ਗਏ ਵੀ ਸਨ। ਸ਼ਾਇਦ ਉਹ ਆਪ ਜਾਂ ਉਹਨਾਂ ਦੇ ਕੋਈ ਮੰਤਰੀ ਹੁਣ ਮੁਕਤਸਰ ਵੀ ਗੇੜਾ ਮਾਰ ਆਉਣਗੇ। ਬਟਾਲਾ ਬਲਾਸਟ ਵੇਲੇ ਮਰਨ ਵਾਲਿਆਂ ਮਗਰ ਦੋ ਲੱਖ ਰੁਪਈਏ ਦਿੱਤੇ ਗਏ ਸਨ, ਹੁਣ ਸ਼ਾਇਦ ਮਹਿੰਗਾਈ ਮੁਤਾਬਕ ਵਧਾ ਦਿੱਤੇ ਜਾਣ। ਅੰਕੜੇ ਅੱਗੋਂ ਕਹਿੰਦੇ ਨੇ ਪੂਰੇ ਮੁਲਕ ਵਿੱਚ ਪਟਾਕਾ ਫੈਕਟਰੀਆਂ ਵਿੱਚ ਹਰ ਸਾਲ ਘੱਟੋ ਘੱਟ ਸੱਠ ਲੋਕਾਂ ਦੀ ਮੌਤ ਹੁੰਦੀ ਹੈ। ਇਹ ਅਫੀਸ਼ੀਅਲ ਅੰਕੜਾ ਹੈ। ਪੰਜਾਬ ਵਿੱਚ ਵੀ ਲਗਭਗ ਹਰ ਸਾਲ ਅਜਿਹਾ ਇੱਕ ਹਾਦਸਾ ਹੁੰਦਾ ਹੀ ਹੈ ਤੇ ਅਜਿਹੀਆਂ ਨਜਾਇਜ਼ ਫੈਕਟਰੀਆਂ ਲਗਾਤਾਰ ਚੱਲਦੀਆਂ ਨੇ। ਕਈ ਵਾਰੀ ਅਜਿਹੀਆਂ ਫੈਕਟਰੀਆਂ ਵਿੱਚ ਹਾਦਸਾ ਹੋ ਵੀ ਜਾਵੇ ਤੇ ਅਫੀਸ਼ੀਅਲ ਅੰਕੜੇ 'ਚ ਨਹੀਂ ਆਉਂਦਾ, ਕਿਉਂਕਿ ਅਫੀਸ਼ੀਅਲੀ ਇਹ ਫੈਕਟਰੀ ਹੈ ਹੀ ਨਹੀਂ। ਸਰਕਾਰੀ ਮੁਲਾਜ਼ਮਾਂ ਨੂੰ ਇਹਨਾਂ ਫੈਕਟਰੀਆਂ ਬਾਰੇ ਕਿਉਂ ਨਹੀਂ ਪਤਾ ਲੱਗਦਾ? ਉਸ ਪਿੱਛੇ ਸ਼ਾਇਦ ਕੋਈ ਸਿਸਟਮ ਹੋਵੇਗਾ ਜਿਹੜਾ ਸਾਡੀਆਂ ਅੱਖਾਂ ਦੇ ਸਾਹਮਣੇ ਵੀ ਹੈ, ਉਹਲੇ ਵੀ। ਓਪਨ ਸੀਕ੍ਰੇਟ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਸਾਡੀ ਬਦਲਾਅ ਦੀ ਸਰਕਾਰ ਹੈ। ਉਹਨਾਂ ਦੀ ਗੱਲ ਮੰਨ ਲੈਂਦੇ ਹਾਂ, ਉਮੀਦ ਲਾ ਕੇ ਵੇਖ ਲੈਂਦੇ ਹਾਂ। ਸ਼ਾਇਦ ਜੋ ਦੋ ਦਰਜਨ ਜਾਨਾਂ ਜਾਣ ਵੇਲੇ ਨਹੀਂ ਹੋਇਆ, ਅੱਧਾ ਦਰਜਨ ਨਾਲ ਇਸ ਵਾਰੀ ਹੋ ਜਾਵੇ। ਪਰ ਸਿਸਟਮ ਦੀਆਂ ਅੱਖਾਂ ਵਿੱਚ ਘੱਟਾ ਹੈ, ਮੂੰਹ ਵਿੱਚ ਮਾਇਆ ਦੀ ਗੁਲਾਮ ਜ਼ਬਾਨ ਹੈ ਤੇ ਕੰਨ ਉਸ ਵੇਲੇ ਹੀ ਐਕਟੀਵੇਟ ਹੁੰਦੇ ਨੇ ਜਦੋਂ ਬਹੁਤ ਜ਼ੋਰ ਨਾਲ ਬਲਾਸਟ ਹੁੰਦਾ ਹੈ। ਮੁਕਤਸਰ ਵਾਲੇ ਬਲਾਸਟ ਦੀ ਗੂੰਜ ਕਿੱਥੋਂ ਤੱਕ ਜਾਂਦੀ ਹੈ, ਆਉਣ ਵਾਲੇ ਕੁਝ ਦਿਨ ਹੀ ਦੱਸ ਦੇਣਗੇ। ਨਜ਼ਰ ਰੱਖ ਲਿਓ। ਮਰੇ ਹੋਏ ਮਜ਼ਦੂਰ ਕਿਸੇ ਲਈ ਤਾਰੇ ਬਣ ਜਾਣਗੇ ਤੇ ਕਿਸੇ ਲਈ ਅੰਕੜੇ।